Ludhiana ਦੇ ਲਾਡੋਵਾਲ ਅਧੀਨ ਪੈਂਦੇ ਹੜੰਬਾ ਥਾਣਾ ਦੇ ਨਜ਼ਦੀਕ ਇੱਕ ਮੇਨ ਬਾਜ਼ਾਰ ਦੀਆਂ ਤਸਵੀਰਾਂ ਨੇ, ਜਿਹੜੀ ਵੀਡੀਓ ਹੈ ਇਹ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਟੇਰਿਆਂ ਦਾ ਮੁਕਾਬਲਾ ਜਿਹੜਾ ਇੱਕ ਕੁੜੀ ਵੱਲੋਂ ਜਿਹੜੀ ਦੁਕਾਨ ਤੇ ਉੱਤੇ ਹੈਗੀ ਆ, ਉਸ ਵੱਲੋਂ ਬੜੀ ਬਹਾਦਰੀ ਦੇ ਨਾਲ ਉਹ ਲਟੇਰਿਆਂ ਦਾ ਮੁਕਾਬਲਾ ਕੀਤਾ ਜਾਂਦਾ। ਜਿਸ ਵੇਲੇ ਉਹ ਲਟੇਰੇ ਦੁਕਾਨ ਦੇ ਵਿੱਚ ਚਾਕੂ ਦਿਖਾ ਕੇ ਉਹਨੂੰ ਡਰਾ ਕੇ ਉਹ ਦੁਕਾਨ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁੜੀ ਵੱਲੋਂ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਜਾਂਦਾ ਹੈ। ਜੀ ਹਾਂ, ਇਹ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਲਗਾਤਾਰ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ ludhiana ਦੇ ਲਾਡੋਵਾਲ ਅਧੀਨ ਪੈਂਦੇ ਹੜੰਬਾ ਦੀਆਂ ਨੇ, ਜਿੱਥੇ ਇੱਕ ਮਨੀ ਟ੍ਰਾਂਸਫਰ ਦੀ ਦੁਕਾਨ ਆ, ਉੱਥੇ ਕੁੜੀ ਬੈਠੀ ਆ। ਲਟੇਰੇ ਆਉਂਦੇ ਨੇ, ਚਾਕੂ ਦਿਖਾ ਕੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁੜੀ ਇੱਕ ਵਾਰ ਜਦੋਂ ਡਰ ਕੇ ਪਿੱਛੇ ਹਟਦੀ ਆ ਤਾਂ ਲਟੇਰੇ ਗੱਲੇ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁੜੀ ਵੱਲੋਂ ਉਹਨਾਂ ਦਾ ਕਾਲਰ ਖਿੱਚ ਕੇ ਉਹਨਾਂ ਨੂੰ ਮੁਕਾਬਲਾ ਜਿਹੜਾ ਮੌਕੇ ਤੇ ਕੀਤਾ ਜਾਂਦਾ, ਪਰ ਲਟੇਰੇ ਉਹ ਤੋਂ ਡਰ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਆਪਣਾ ਜਿਹੜਾ ਹਥਿਆਰ ਚਾਕੂ ਹੁੰਦਾ ਉਹ ਵੀ ਉੱਥੇ ਛੱਡ ਕੇ ਭੱਜ ਜਾਂਦੇ ਨੇ। ਇਲਾਕਾ ਨਿਵਾਸੀਆਂ ਵੱਲੋਂ, ਨਾਲ ਦੀਆਂ ਦੁਕਾਨਦਾਰਾਂ ਵੱਲੋਂ ਕੁੜੀ ਦੀ ਬਹੁਤ ਤਾਰੀਫ ਕੀਤੀ ਜਾ ਰਹੀ ਆ, ਕੁੜੀ ਨੂੰ ਬਹੁਤ ਸਾਰਾ ਪਿਆਰ ਵੀ ਦਿੱਤਾ ਜਾ ਰਿਹਾ, ਜਿਹੜੀ ਬਹਾਦਰੀ ਦੇ ਨਾਲ, ਜਿਸ ਬਹਾਦਰੀ ਦੇ ਨਾਲ ਉਸ ਲੜਕੀ ਵੱਲੋਂ ਉਹਨਾਂ ਲਟੇਰਿਆਂ ਦਾ ਬਿਨਾਂ ਡਰੇ ਮੁਕਾਬਲਾ ਕੀਤਾ ਗਿਆ। police ਪ੍ਰਸ਼ਾਸਨ ਵੱਲੋਂ ਵੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਹੜੀ ਦੋਸ਼ੀਆਂ ਦੀ ਆ ਉਹ ਭਾਲ ਕੀਤੀ ਜਾ ਰਹੀ ਆ। ਇਲਾਕਾ ਨਿਵਾਸੀਆਂ ਵੱਲੋਂ ਵੀ police ਪ੍ਰਸ਼ਾਸਨ ਨੂੰ ਜਲਦ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਸ ਬਹਾਦਰ ਲੜਕੀ ਨੂੰ ਸਨਮਾਨਿਤ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਅੱਛਾ, ਤੁਹਾਡਾ ਨਾਂ ਕੀ ਹੈ?
ਸੋਨੀ ਵਰਮਾ।
ਪੂਰਾ ਮਾਮਲਾ ਕੀ ਹੋਇਆ ਸੀ ਕੱਲ?
ਉਹ ਬਾਹਰੋਂ ਆਇਆ ਸੀ, ਚਾਕੂ ਦਿਖਾ ਕੇ ਮੈਨੂੰ ਕਹਿ ਰਿਹਾ ਸੀ ਪੈਸੇ ਕੱਢ।
ਹੂੰ।
ਫਿਰ ਮੈਂ ਇੱਕਦਮ ਪਿੱਛੇ ਹੋ ਗਈ। ਫਿਰ ਜਦੋਂ ਉਹ ਗੱਲੇ ਨੂੰ ਹੱਥ ਪਾਉਣ ਲੱਗਿਆ, ਫਿਰ ਮੈਂ ਉਹਦਾ ਕਾਲਰ ਜਿਹਾ ਫੜ ਕੇ ਖਿੱਚ ਲਿਆ ਥੱਲੇ।
ਹੂੰ।
ਫਿਰ ਉਹ ਡਰ ਕੇ ਭੱਜ ਗਿਆ।
ਅੱਛਾ, ਉਹ ਚਾਕੂ ਲੈ ਕੇ ਜਦੋਂ ਆਇਆ ਅੰਦਰ, ਤੁਹਾਨੂੰ ਡਰ ਨਹੀਂ ਲੱਗਿਆ? ਕਿਉਂਕਿ ਚਾਕੂ ਵੀ ਇੱਥੇ ਸੱਟ ਕੇ ਭੱਜ ਗਿਆ ਉਹ।
ਹਾਂਜੀ, ਚਾਕੂ ਵੀ ਇੱਥੇ ਸੁੱਟ ਕੇ ਭੱਜ ਗਿਆ।
ਆ ਕੇ ਕੀ ਗਿਆ? ਪੰਜਾਬੀ ਬੋਲਦਾ ਸੀ?
ਹਾਂ, ਪੰਜਾਬੀ ਬੋਲ ਰਿਹਾ ਸੀ, ਕਹਿ ਰਿਹਾ ਸੀ ਪੈਸੇ ਕੱਢ।
ਹੂੰ।
ਮੈਂ ਇੱਕਦਮ ਡਰ ਗਈ, ਪਿੱਛੇ ਹੋ ਗਈ। ਉਸ ਤੋਂ ਬਾਅਦ ਜਦੋਂ ਗੱਲੇ ਨੂੰ ਹੱਥ ਪਾਉਣ ਲੱਗਿਆ, ਮੈਨੂੰ ਹੌਸਲਾ ਆ ਗਿਆ ਕਿ ਬਈ ਮੈਂ ਦੁਕਾਨ ਨੂੰ ਬਚਾਵਾਂ ਕਿੱਦਾਂ। ਫਿਰ ਮੈਂ ਉਹਨੂੰ ਫੜਿਆ ਕਾਲਰ ਤੋਂ, ਖਿੱਚ ਲਿਆ ਥੱਲੇ।
ਹੂੰ।
ਬਸ ਉਹਨੂੰ ਡਰ ਲੱਗ ਗਿਆ, ਫਿਰ ਉਹ ਭੱਜ ਗਿਆ।
ਤੁਸੀਂ ਵੀ ਉਹਦੇ ਮਗਰ ਭੱਜਦੇ ਪਏ ਹੋ, ਦੁਕਾਨਦਾਰ ਸਾਰੇ ਇਕੱਠੇ ਹੋ ਗਏ ਸੀ?
ਹਾਂਜੀ, ਦੁਕਾਨਦਾਰ ਬਾਅਦ 'ਚ ਇਕੱਠੇ ਹੋਏ ਸੀ, ਥੋੜ੍ਹੀ ਦੇਰ ਬਾਅਦ।
ਅੱਛਾ, ਜਰਾ ਜਿਹਾ ਵੀ, ਕਿਉਂਕਿ ਡਰ ਹੁੰਦਾ ਇੱਕ ਲੁਟੇਰਾ ਆਇਆ ਐਡਾ ਵੱਡਾ ਚਾਕੂ ਲੈ ਕੇ, ਹਨਾ? ਉਹ ਅ, ਅ, ਕਿਵੇਂ ਸੀ ਮਤਲਬ ਉਦੋਂ ਇੱਕਦਮ ਉਹਨੂੰ ਪੈਸੇ ਦੇ ਗੱਲੇ ਤੇ ਹੱਥ ਪਾਇਆ, ਤੁਸੀਂ ਬੜੇ ਐਕਟਿਵ ਹੋ ਕੇ ਫਟਾਫਟ ਉਹਦੇ ਤੇ?
ਹਾਂਜੀ, ਉਹ ਮੈਨੂੰ ਗੁੱਸਾ ਆ ਗਿਆ ਸੀ ਉਹ 'ਤੇ ਕਿ ਬਈ ਉਹ ਮੈਨੂੰ ਚਾਕੂ ਦਿਖਾ ਰਿਹਾ। ਫਿਰ ਮੈਨੂੰ ਫੜ ਕੇ ਖਿੱਚ ਲਿਆ ਥੱਲੇ। ਬਸ ਫਿਰ ਮੈਂ ਚੀ ਚੀਕਾਂ ਮਾਰਨ ਲੱਗੀ ਜ਼ੋਰ ਜ਼ੋਰ ਦੀ ਕਿ ਕੋਈ ਆ ਜਾਵੇ। ਫਿਰ ਉਸ ਤੋਂ ਬਾਅਦ ਉਹ ਜਦੇ ਹੀ ਭੱਜ ਗਿਆ ਡਰ ਕੇ।
ਹਾਂਜੀ ਸਰ, ਕੀ ਮਾਮਲਾ ਹੈ ਜੀ ਪੂਰਾ ਜਿਹੜਾ ਲੁੱਟ ਕੁੜੀ ਨੂੰ ਲੁੱਟਣ ਆਏ ਸੀ ਜੀ?
ਇੱਕ ਹੰਬੜਾ ਰੋਡ 'ਤੇ, ਇੱਥੇ ਹੰਬੜਾ ਦੇ ਵਿੱਚ ਹੀ ਮੁੱਲਾਂਪੁਰ ਰੋਡ 'ਤੇ ਇੱਕ ਦੁਕਾਨ ਹੈ ਮਨੀ ਚੇਂਜਰ ਅਤੇ ਮੋਬਾਇਲਾਂ ਦੀ, ਮੋਬਾਇਲ ਰਿਪੇਅਰ ਦੀ। ਉਹਦੇ ਵਿੱਚ ਲੜਕੀ ਸੀ ਉੱਥੇ ਇਕੱਲੀ ਜਿਹੜੀ ਕੰਮ ਕਰਦੀ ਹੈ, ਸੋਨੀਆ।
ਉਹ ਬੈਠ ਆਪਣੇ ਕੰਮ ਕਰਦੀ ਸੀ ਦੁਕਾਨ 'ਤੇ, ਤੇ ਉਹ ਕੋਈ ਲੁਟੇਰਾ ਆਇਆ, ਉਹਦੇ ਕੋਲ ਚਾਕੂ ਸੀ, ਉੱਥੇ ਲੜਕੀ ਨੂੰ ਕਹਿਣ ਲੱਗਾ ਕਿ ਮੈਨੂੰ ਪੈਸੇ ਦੇ ਦੇ। ਉਹ ਅਜੇ ਜਦੋਂ ਟੇਢਾ ਹੋ ਕੇ ਉਹਦੇ ਅੱਗੇ ਹੋਣਾ ਤਾਂ ਕੁ- ਲੜਕੀ ਨੇ ਉਹਨੂੰ ਫੜ ਲਿਆ। ਫੜ ਕੇ ਤੇ ਉਹਦੇ ਮਤਲਬ ਥੱਪੜ ਮਾਰੇ ਤੇ ਉਹਦੇ ਨਾਲ ਛੱਡ ਉਹ ਚਾਕੂ ਛੱਡ ਕੇ ਭੱਜ ਗਿਆ ਉੱਥੋਂ ਮੌਕੇ ਤੋਂ, ਤੇ ਕੋਈ ਵੀ ਮਤਲਬ ਅਣਹੋਣੀ ਘਟਨਾ ਹੋਣ ਤੋਂ ਬਚਾ ਰਿਹਾ।
ਕੀ ਮਾਮਲਾ ਦਰਜ ਕਰ ਲਿਆ ਸਰ?
ਬਸ ਉਹ ਕਰ ਰਹੇ ਹਾਂ ਜੀ, ਤੇ ਜਾਂਚ ਕਰ ਰਹੇ ਹਾਂ, ਉੱਥੇ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰ ਰਹੇ ਹਾਂ ਸਾਰੇ।
ਅੱਛਾ, ਜਿਹੜਾ ਲੁਟੇਰਾ ਸੀ ਉਹ ਚਾਕੂ ਛੱਡ ਕੇ ਭੱਜ ਗਿਆ, ਔਰ ਉਹ ਰਿਕਵਰ ਕਰ ਲਿਆ ਚਾਕੂ?
ਹਾਂਜੀ ਹਾਂਜੀ।